ਮੇਰਾ ਨਾਮ ਕਮਲਜੀਤ ਸਿੰਘ ਹੈ ਜੀ।
ਪਿਤਾ ਜੀ ਦਾ ਕੀ ਨਾਮ ਸੀ?
ਨਰਿੰਦਰ ਸਿੰਘ।
ਅੱਛਾ, ਇਹ ਦੱਸੋ ਕਿ ਤੁਹਾਡੇ ਪਿਤਾ ਜੀ ਕਦੋਂ ਘਰੋਂ ਗਏ ਸੀਗੇ?
ਕੋਈ ਗਿਆਰਾਂ ਕੁ ਵਜੇ ਗਏ ਸੀ ਘਰੋਂ।
ਕੀ ਕੰਮ ਕਰਦੇ ਸੀਗੇ?
ਕੰਮ ਰੇੜੇ ਘੋੜੇ ਦਾ ਕਰਦੇ ਆ।
ਫਿਰ ਉਸ ਤੋਂ ਬਾਅਦ ਜਦੋਂ ਤੁਹਾਨੂੰ ਅ, ਕਦੋਂ ਤੁਸੀਂ ਤਲਾਸ਼ ਸ਼ੁਰੂ ਕੀਤੀ ਉਹਨਾਂ ਦੀ?
ਮੈਂ ਤਲਾਸ਼ ਉਹਨਾਂ ਦੀ ਸ਼ੁਰੂ ਕੀਤੀ ਹੈ ਜੀ ਕੋਈ ਸਾਢੇ ਤਿੰਨ ਚਾਰ ਵਜੇ ਦੇ ਵਿੱਚ ਵਿੱਚ।
ਹੂੰ।
ਹਾਂਜੀ।
ਤੇ ਕਦਾ ਮਤਲਬ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇਹ ਹਾਦਸਾ ਵਾਪਰ ਗਿਆ ਪਿਤਾ ਜੀ ਨਾਲ?
ਮੈਂ ਜੀ ਪਹਿਲਾਂ ਮੇਰੀ ਉਹਨਾਂ ਨਾਲ ਫੋਨ 'ਤੇ ਗੱਲ ਹੋਈ ਸੀ, ਦੋ ਵੱਜ ਕੇ ਸੱਤ ਮਿੰਟ 'ਤੇ ਮੈਂ ਫੋਨ ਕੀਤਾ ਸੀ ਅਤੇ ਮੈਨੂੰ ਕਹਿੰਦੇ ਸੀ ਕਿ ਮੈਂ ਆਉਣ ਦਿਆ ਵਾਂ, ਕੰਮ ਤੋਂ ਮੈਂ ਘਰੇ ਆਉਂਦਾ ਪਿਆ ਵਾਂ ਅਤੇ ਟਾਈਮ ਲੱਗ ਜਾਂਦਾ ਜੀ ਉੱਥੋਂ ਆਉਂਦਿਆਂ, ਘੰਟਾ ਡੇਢ ਲੱਗ ਜਾਂਦਾ ਬੰਦੇ ਨੂੰ ਆਉਂਦਿਆਂ ਵੀ।
ਹੂੰ। ਹੂੰ। ਹੂੰ।
ਅਤੇ ਟਾਈਮ ਜਦੋਂ ਜ਼ਿਆਦਾ ਹੋ ਗਿਆ ਤਾਂ ਮੈਂ ਵੇਖਣ ਗਿਆ ਵੇਖਣ ਗਿਆ ਅਤੇ ਜੋ ਕਿ ਉਹਨਾਂ ਜਿਹੜਾ ਘੋੜਾ ਸੀਗਾ ਉਹ ਪਿੰਡ ਦੇ ਲਾਗੇ ਆ ਗਿਆ ਸੀ ਸੈਦੋਵਾਲ।
ਹੂੰ। ਹੂੰ।
ਅਤੇ ਉੱਥੇ ਜਾ ਕੇ ਮੈਂ ਫਿਰ ਵੇਖਿਆ ਅਤੇ ਜ ਨਹੀਂ ਲੱਭੇ ਹੈਗੇ।
ਨਹੀਂ ਲੱਭੇ?
ਅਤੇ ਨਾਲ ਇੱਦਾਂ ਵਹੀਂ ਦੇ ਨਾਲ ਹੀ ਕੰਢੇ 'ਤੇ ਚੱਪਲ ਅਤੇ ਪਰਨਾ ਮੈਨੂੰ ਪਿਆ ਮਿਲਿਆ।
ਹੂੰ।
ਅਤੇ ਉਸ ਤੋਂ ਬਾਅਦ ਮੈਂ ਫਿਰ ਘਰੇ ਫੋਨ ਕੀਤਾ, ਮੈਂ ਕਿਹਾ ਇੱਦਾਂ ਇੱਦਾਂ ਕੁਝ ਇੱਦਾਂ ਦਾ ਡੈਡੀ ਦਾ ਪਾਣੀ 'ਚ ਡਿੱਗ ਗਏ ਆ ਅਤੇ ਵਾਹਵਾ ਮੇਰੇ ਪਿੰਡ ਦੇ ਜਿੰਨੇ ਵੀ ਸੀਗੇ ਸਭ ਉੱਥੇ ਇਕੱਠੇ ਹੋ ਕੇ ਆ ਗਏ ਆ ਲੱਭਣ ਵਾਸਤੇ।
ਤਲਾਸ਼ ਕੀਤੀ?
ਤਲਾਸ਼ ਕੀਤੀ ਹੈ ਜੀ, ਨਹੀਂ ਮਿਲੇ।
ਨਹੀਂ ਮਿਲੇ? ਅੱਜ ਕਿੰਨੇ ਦਿਨ ਹੋ ਗਏ ਆ?
ਅੱਜ ਛੇ ਤਰੀਕ ਦੇ ਡਿੱਗੇ ਹੈ ਜੀ ਪਾਣੀ ਦੇ ਵਿੱਚ, ਗਿਆਰਾਂ ਬਾਰਾਂ ਦਿਨ ਹੋ ਹੀ ਗਏ ਹੈ ਜੀ।
ਕੀ ਮੰਗ ਕਰਦੇ ਹੋ ਪ- ਪ੍ਰਸ਼ਾਸਨ ਤੋਂ ਤੁਸੀਂ?
ਪ੍ਰਸ਼ਾਸਨ ਤੋਂ ਮੰਗ ਇਹੀ ਕਰਦੇ ਆ ਜੀ, ਜਿੱਦਾਂ ਵੀ ਸਾਨੂੰ ਡੈੱਡ ਬੋਡੀ ਮਿਲ ਜਾਵੇ।
ਹੂੰ, ਠੀਕ ਹੈ। ਤੇ ਘਰ ਦਾ ਗੁਜ਼ਾਰਾ ਕਿੱਦਾਂ ਹੁੰਦਾ ਪਿਤਾ ਜੀ ਸਿਰ ਤੇ?
ਅਤੇ ਜੋ ਘਰ ਦਾ, ਹਾਂਜੀ, ਕੰਮ ਕਰਦੇ ਸੀਗੇ ਅਤੇ ਆਪਾਂ ਦੋ ਭਰਾ ਵਾਂ ਜੀ, ਆਪਾਂ ਵੀ ਕੋਈ ਮਜ਼ਦੂਰੀ ਕਰਦੇ ਹਾਂ, ਕੰਮ ਮਿਲ ਜੇ ਕਰੀਦਾ ਵਾ।
ਹੂੰ। ਹੂੰ। ਠੀਕ।
ਅਤੇ ਉਹਨਾਂ ਨਾਲ ਸੀਗਾ ਥੋੜ੍ਹਾ ਖਰਚਾ ਲੈ ਕੇ ਚੱਲੇ ਸੀ ਘਰ ਦਾ।
ਇਹ ਤਕਰੀਬਨ ਗਿਆਰਾਂ ਦਿਨ ਹੋ ਗਏ ਆ ਇਹਨੂੰ ਤੇ ਅਸੀਂ ਸਾਰਾ ਪਿੰਡ ਪੂਰੇ ਜੋ ਹੈ ਪੂਰਾ ਲੱਭ ਰਹੇ ਆ, ਲੇਕਿਨ ਪੁਲਿਸ ਆਈ ਇੱਕ ਦਿਨ ਹੀ ਆਏ ਆ ਉਹਨਾਂ ਨੇ, ਅ, ਉਸ ਤੋਂ ਬਾਅਦ ਸਾਡਾ ਕਿਸੇ ਨੇ ਵੀ ਬਾਤ ਨਹੀਂ ਪੁੱਛੀ ਤੇ ਅਸੀਂ ਪੂਰੀ ਅਜੇ ਤੱਕ ਕੋਸ਼ਿਸ਼ ਕਰ ਰਹੇ ਆ ਤੇ ਸਾਡਾ ਅਜੇ ਤੱਕ ਕੋਈ ਡੈੱਡ ਬੋਡੀ ਸਾਨੂੰ ਨਹੀਂ ਮਿਲੀ ਤੇ ਬਿਲਕੁਲ ਘਰ ਗਰੀਬ ਆ।
ਹੂੰ। ਹੂੰ। ਉਸ ਤੋਂ ਬਾਅਦ ਨਹੀਂ ਆਏ?
ਤੇ ਪ੍ਰਸ਼ਾਸਨ ਕੋ ਅਸੀਂ ਇਹੋ ਹੀ ਬੇਨਤੀ ਕਰਦੇ ਆ ਕਿ ਸਾਡੀ ਇੱਕ ਤਾਂ ਬੋਡੀ ਕੱਢਣ 'ਚ ਮਦਦ ਕਰਨ ਔਰ ਨੰਬਰ ਦੋ ਬਾਤ ਆ ਕਿ ਸਾਡੀ ਜਿਹੜੀ ਆ ਹੈਲਪ ਕੀਤੀ ਜਾਵੇ। ਬਹੁਤ ਹੀ ਘਰ ਦਾ ਗੁਜ਼ਾਰਾ ਬਹੁਤ ਆ, ਬੱਚੇ ਚ ਹੈਗੇ ਆ ਤੇ ਬੜਾ ਮੁਸ਼ਕਲ ਆ।
ਇਹ ਰੇੜਾ ਘੋੜੇ ਦਾ ਕੰਮ ਕਰਦਾ ਸੀ।
ਹੂੰ।
ਇੱਧਰੋਂ ਮੰਡੋ ਫੱਟੇ ਛੱਡ ਕੇ ਆਉਂਦਾ ਸੀ, ਰਸਤੇ 'ਚ ਕਿਤੇ ਪਿਸ਼ਾਬ ਕਰਨ ਲੱਗਾ ਤੇ ਉਹ ਥੱਲੇ ਪਾਣੀ 'ਚ ਡਿੱਗ ਗਿਆ ਸੀ ਤੇ ਪਾਣੀ ਦਾ ਵਹਾਅ ਜ਼ਿਆਦਾ ਹੋਣ ਕਾਰਨ ਕਿ ਉਹਦੇ ਕੋਲ ਬਾਹਰ ਨਹੀਂ ਨਿਕਲਿਆ ਗਿਆ।
ਹੂੰ। ਤੇ ਤੁਸੀਂ ਅ, ਕਿੰਨੇ ਦਿਨ ਹੋ ਗਏ ਤਲਾਸ਼ ਕਰਦੇ ਨੂੰ ਇੱਥੇ ਰੋਜ਼?
ਅੱਜ ਗਿਆਰਾਂ ਦਿਨ ਹੋ ਗਏ ਜੀ ਤਕਰੀਬਨ।
ਤੇ ਇਸ ਮਾਮਲੇ 'ਚ ਤੁਸੀਂ ਪੁਲਿਸ ਦੀ ਸਹਾਇਤਾ ਮੰਗੀ ਸੀ?
ਬਿਲਕੁਲ, ਪੁਲਿਸ ਕੋ ਵੀ ਗਏ ਆ ਤੇ ਪ੍ਰਸ਼ਾਸਨ ਕੋ ਵੀ ਗਏ ਆ ਅਸੀਂ ਸਾਰਿਆਂ ਕੋ,
ਹੂੰ।
ਤੇ ਕੋਈ ਹੈਲਪ ਨਹੀਂ ਹੋਈ ਅਜੇ ਤੱਕ?
ਅਜੇ ਤੱਕ ਤੇ ਕੋਈ ਨਹੀਂ ਹੋਈ।
ਤੇ ਜ- ਜੇ ਜਿਸ ਵਿਅਕਤੀ ਤੁਸੀਂ ਗੱਲ ਕਰ ਰਹੇ ਹੋ, ਇਹਨਾਂ ਦੇ ਪਰਿਵਾਰ ਚ ਕੌਣ ਕੌਣ ਔਰ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਇਹਨਾਂ ਦਾ?
ਇਹਨਾਂ ਦੇ ਦੋ ਬੇਟੇ ਨੇ ਜੀ ਤੇ ਇੱਕ ਇਹਨਾਂ ਦੀ ਵਾਈਫ ਹੈ ਜੀ।
ਹੂੰ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਹੁਣ?
ਹਾਂ। ਪ੍ਰਸ਼ਾਸਨ ਕੋ ਮੰਨ ਮੰਗ ਕਰਨੇ ਆ ਕਿ ਇੱਕ ਤੇ ਬਈ ਦੇ ਉੱਤੇ ਕੋਈ ਸੇਫਟੀ ਲੱਗਣੀ ਚਾਹੀਦੀ ਹੈ, ਜਿਹਦੇ ਨਾਲ ਕੋਈ ਹੋਰ ਕੋਈ ਕਿਸੇ ਦੀ ਜਾਨੀ ਮਾਲੀ ਨੁਕਸਾਨ ਨਾ ਹੋਏ।
ਹੂੰ ਭਾਜੀ, ਕੀ ਨਾਮ ਤੁਹਾਡਾ?
ਜਗਤਾਰ ਗਿੱਲ ਜੀ।
ਜਗਤਾਰ ਸਿੰਘ ਜੀ, ਅ, ਅੱਜ ਕਿੰਨੇ ਦਿਨ ਹੋ ਗਏ ਤੁਸੀਂ ਲਾ ਇੱਥੇ ਰੋਜ਼ ਨੇ- ਬੇਈ ਤੇ ਲੱਭ ਰਹੇ ਹੋ?
ਛੇ ਤਰੀਕ ਨੂੰ ਜਿਹੜੀ ਇਹ ਹਾਦਸਾ ਜਿਹੜਾ ਵਾਪਰਿਆ ਵਾ, ਅੱਜ ਮਤਲਬ ਕਿ ਗਿਆਰਾਂ ਦਿਨ ਹੋ ਗਏ ਆ।
ਹੂੰ ਹੂੰ
ਪਰਿਵਾਰ ਜਿਹੜਾ ਬਹੁਤ ਦੁਖੀ ਹੈਗਾ ਵਾ ਤੇ ਉਹਨਾਂ ਦੇ ਘਰ ਦੇ ਵਿੱਚ ਮਾਤਮ ਸਮਾਇਆ ਹੋਇਆ ਵਾ, ਕਿਉਂਕਿ ਉਹ ਰੋਜ਼ ਹੀ ਮਤਲਬ ਕਿ ਜਿਹੜੀ ਇਹ ਡੈੱਡ ਬੋਡੀ ਸਾਨੂੰ ਮਿਲ ਜਵੇ, ਇਹ ਲੱਭਣ ਵਾਸਤੇ ਮਤਲਬ ਕਿ ਰੋਜ਼ ਪਿੰਡ ਨੇ ਪੂਰੇ ਨੇ ਸਾਥ ਦਿੱਤਾ ਇਹਨਾਂ ਦਾ।
ਹੂੰ ਹੂੰ ਹੂੰ
ਪਿੰਡ ਵੀ ਨਾਲ ਹੋ ਕੇ ਪੂਰੀ ਮਦਦ ਕਰ ਰਿਹਾ, ਪੂਰੀ ਪੰਚਾਇਤ ਕਰ ਰਹੀ ਆ ਕਿ ਅੱਜ ਤਾਈਂ ਕੋਈ ਵੀ ਸੁਰਾਖ ਦਾ ਜਿਹੜਾ ਪਤਾ ਨਹੀਂ ਲੱਗਾ।
ਤੇ ਘਰ ਚ ਕਮਾਉਣ ਵਾਲੇ ਸਿਰਫ ਇਹੀ ਸੀਗੇ?
ਕਮਾਉਣ ਵਾਲੇ ਇਹੋ ਹੀ ਸੀਗੇ ਬੱਚੇ, ਉਹਨਾਂ ਦੇ ਦੋ ਬੇਟੇ ਆ, ਇੱਕ ਵਾਈਫ ਆ, ਤੇ ਘਰ ਦੇ ਵਿੱਚ ਮਤਲਬ ਕਿ ਕੋਈ ਵੀ ਇਹੋ ਜਿਹਾ ਹੋਰ ਸਾਧਨ ਨਹੀਂ ਹੈਗਾ ਜਿਹਦੇ ਨਾਲ ਕੋਈ ਆਮਦਨ ਦਾ ਕਾਰਨ ਹੋਵੇ।
ਹੂੰ ਹੂੰ ਹੂੰ
ਤੇ ਅਸੀਂ ਮੰਗ ਕਰਦੇ ਹਾਂ ਸਰਕਾਰ ਦੇ ਕੋਲੋਂ ਤੇ ਜੋ ਵੀ ਇਹਨਾਂ ਦਾ ਹੈਗਾ ਵਾ, ਇਹਨਾਂ ਦੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ।
ਹੂੰ ਹੂੰ
ਗਰੀਬ ਬੱਚੇ ਹੈਗੇ, ਉਹ ਮਜ਼ਦੂਰੀ ਕਰਕੇ ਇਹਨਾਂ ਨੇ ਕਿੱਥੋਂ ਆਪਣੇ ਪੇਟ ਪਾਲਣੇ ਜਾਂ ਕੋਈ ਆਪਣੀ ਰੋਜ਼ਗਾਰ ਨਹੀਂ ਹੈਗਾ ਇਹਨਾਂ ਦੇ ਕੋਲ, ਇਹਨਾਂ ਦੀ ਜਿਹੜੀ ਉਹ ਮਦਦ ਕੀਤੀ ਜਾਵੇ। ਸਾਡੀ ਪੂਰੀ ਪੰਚਾਇਤ ਵੀ ਮਤਲਬ ਕਿ ਜਿਹੜੀ ਐਮ ਐਲ ਏ ਸਾਹਿਬ ਦੇ ਕੋਲ ਦੋ ਤਿੰਨ ਵਾਰੀ ਜਾ ਚੁੱਕੀ ਆ, ਪੁਲਿਸ ਦੇ ਕੋਲ ਵੀ ਬੜੀ ਹਮਾਇਤ ਲੈਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਵੀ ਬਸ ਪਹਿਲੇ ਦਿਨ ਆਏ, ਬਸ ਉਹ ਦੋ ਚਾਰ ਮਿੰਟ ਵਾਸਤੇ ਆਏ, ਮੁੜ ਕੇ ਹੋ ਕੇ ਚਲੇ ਗਏ। ਅੱਜ ਤਾਈਂ ਸਾਡੀ ਕਿਸੇ ਨੇ ਵੀ ਜਿਹੜੀ ਇਹਨਾਂ ਸਾਡੀ ਸਾਥ ਨਹੀਂ ਦਿੱਤਾ। ਸਾਡੇ ਪਿੰਡ ਵਾਸੀਆਂ ਨੇ ਮਤਲਬ ਕਿ ਜਿਹੜੇ ਨਾਲ ਹੋ ਕੇ ਬੜੀ ਦੂਰ ਤਾਈਂ ਲੱਭਣ ਤਾਈਂ ਕੋਸ਼ਿਸ਼ ਕੀਤੀ। ਇੱਕ ਸਾਡੇ ਕੋਲ ਮਤਲਬ ਕਿ ਸਾਡੇ ਕਮੇਟੀ ਦੇ ਮਤਲਬ ਕਿ ਉਹਨਾਂ ਦੇ ਗੋਤੇਖੋਰ ਵੀ ਉਹਨਾਂ ਦੀ ਮਤਲਬ ਕਿ ਮੰਗਵਾਏ ਸੀਗੇ ਤੇ
ਮੰਗਵਾਏ ਸੀ,
ਨਵਜੋਤ ਸਿੰਘ।
ਕਿਸ਼ਤੀ ਵਾਲੇ ਵੀ ਮਤਲਬ ਕਿ ਉਹਨਾਂ ਨੇ ਲਿਆਂਦੇ ਸੀਗੇ, ਪੂਰੀ ਉਹਨਾਂ ਮਦਦ ਕੀਤੀ।
ਤੇ ਕਿੰਨਾ ਕਿੰਨਾ ਚਿਰ ਤਲਾਸ਼ ਕਰਦੇ ਰਹੇ ਹੋ ਉਸ ਤੇ?
ਤਲਾਸ਼ ਸ਼ਾਮ ਤਾਈਂ ਕੀਤੀ ਉਹਨਾਂ ਨੇ, ਸਵੇਰ ਤੋਂ ਲੈ ਕੇ ਕਰਦੇ ਰਹੇ
ਉਹ ਸ਼ਾਮ ਤੱਕ ਹਨੇਰਾ ਪੈਣ ਤੱਕ।
ਠੰਡ 'ਚ?
ਬਾਰਾਂ ਕੁ ਵਜੇ ਤੋਂ ਲੈ ਕੇ ਠੰਡ ਦੇ ਵਿੱਚ, ਪਰ ਉਹ ਠੰਡ ਦੇ ਕਾਰਨ ਮਤਲਬ ਕਿ ਕੁਛ ਵੀ ਮਤਲਬ ਕਿ ਜਿਹੜਾ ਸਟਾਕ ਜਿਹੜਾ ਨਹੀਂ ਮਿਲਿਆ ਸਾਨੂੰ।